ਤੇਰੇ ਨੂਰ ਨਾਲ ਹੀ ਨਜ਼ਾਰਾ ਪਾਸ ਦਾ, ਖਿੜਿਆ ਰੇ ਫੁੱਲ ਜੀਵਨ ਹਲਾਸ ਦਾ, ਖਿੜਿਆ ਰੇ ਫੁੱਲ ਜੀਵਨ ਹਲਾਸ ਦਾ।
ਤੈਨੂੰ ਵੱਡੀ ਆਉਂਦੀ ਨਿੱਤ ਸਾਡੀ ਸ਼ੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ।
ਓ ਤੇਰੇ ਚ ਸਮਾਏ ਰਹਿਣਾ ਮੇਰੀ ਸਦਰ ਐ, ਤੇਰੇ ਨਾਮ ਸਦਕਾ ਤਾਂ ਸਾਡੀ ਕਦਰ ਐ ਦਾਤਾ, ਤੇਰੇ ਨਾਮ ਸਦਕਾ ਤਾਂ ਸਾਡੀ ਕਦਰ ਐ।
ਵਿਸਰੀ ਵਿਸਾਰੀ ਨਾ ਤੂੰ ਬਾਤ ਪਹਿਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ।
ਓ ਤੇਰੀ ਹੀ ਖੁਮਾਰੀ ਨਾਲ ਨੈਣ ਦੱਗਦੇ, ਧਰਤੀ ਤੇ ਪੈਰ ਨਹੀਂ ਅਸਾਂ ਦੇ ਲੱਗਦੇ। ਤੇਰੀ ਹੀ ਖੁਮਾਰੀ ਨਾਲ ਨੈਣ ਦੱਗਦੇ, ਧਰਤੀ ਤੇ ਪੈਰ ਨਹੀਂ ਅਸਾਂ ਦੇ ਲੱਗਦੇ, ਧਰਤੀ ਤੇ ਪੈਰ ਨਹੀਂ ਅਸਾਂ ਦੇ ਲੱਗਦੇ।
ਗਿਆਨ ਤੇ ਸਰੂਰ ਨਾਲ ਭਰੀ ਥੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ।
ਓ ਐਸਾ ਤੇਰੇ ਮੋਹ ਦਾ ਖੁਮਾਰ ਸੋਹਣਿਆ, ਐਸਾ ਤੇਰੇ ਮੋਹ ਦਾ ਖੁਮਾਰ ਸੋਹਣਿਆ, ਜਿੱਥੇ ਵੇਖਾਂ ਤੇਰਾ ਹੀ ਸ਼ੁਮਾਰ ਸੋਹਣਿਆ, ਜਿੱਥੇ ਵੇਖਾਂ ਤੇਰਾ ਹੀ ਸ਼ੁਮਾਰ ਸੋਹਣਿਆ।
ਜਿਵੇਂ ਮਗਰੂਰ ਮਧਰੇ ਚ ਵੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ।
ਓ ਚੁੰਮੀਏ ਚਰਨ ਨਾਚ ਤਾਰੋ ਭੁੱਲ ਨੂੰ, ਮਧੂ ਮੱਖੀ ਚੂਸੇ ਜਿਉਂ ਗੁਲਾਬੀ ਫੁੱਲ ਨੂੰ, ਮਧੂ ਮੱਖੀ ਚੂਸੇ ਜਿਉਂ ਗੁਲਾਬੀ ਫੁੱਲ ਨੂੰ।
ਵੇਖ ਮਕਰੰਦ ਜਿਵੇਂ ਜ਼ਿਆਦਾ ਮੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ।
ਓ ਮਨ ਵਿੱਚ ਮੌਲੇ ਮੁਹੱਬਤਾਂ ਦੀ ਖਿੱਚ ਐ, ਰਾਧਿਕਾ ਦੀ ਜਾਨ ਜਿਉਂ ਮਰਾਰੀ ਵਿੱਚ ਐ, ਰਾਧਿਕਾ ਦੀ ਜਾਨ ਜਿਉਂ ਮਰਾਰੀ ਵਿੱਚ ਐ।
ਜਿੰਦੂ ਤੇਰੇ ਕਦਮਾਂ ਦੇ ਵਿੱਚ ਠੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹੇ।
ਓ ਅਕਲਾਂ ਹਲੇਮੀਆਂ ਮਿਠਾਸਾਂ ਵਾਲਿਆ, ਸਿੱਖਾਂ ਦੀਆਂ ਤਾਂਘਾਂ ਤੇ ਪਿਆਸਾਂ ਵਾਲਿਆ। ਅਕਲਾਂ ਹਲੇਮੀਆਂ ਮਿਠਾਸਾਂ ਵਾਲਿਆ, ਸਿੱਖਾਂ ਦੀਆਂ ਤਾਂਘਾਂ ਤੇ ਪਿਆਸਾਂ ਵਾਲਿਆ। ਦਾਤਾ, ਸਿੱਖਾਂ ਦੀਆਂ ਤਾਂਘਾਂ ਤੇ ਪਿਆਸਾਂ ਵਾਲਿਆ।